Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇਸ ਤੋਂ ਇਲਾਵਾ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਇੱਥੇ ਆ ਕੇ ਜਿੰਨੇ ਵੀ ਟੌਪਿਕ ਹੈ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦਾ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਮਿਲ ਜਾਣਗੇ। ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ ਜਾਂ ਫਿਰ ਕੋਈ ਵੀ ਟੌਪਿਕ ਸਮਝਣਾ ਹੋਵੇ ਤੇ ਜਾਂ ਫਿਰ ਲੱਭ ਨਹੀਂ ਰਿਹਾ ਹੋਵੇ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਹੈ, ਉੱਥੇ ਮੈਸੇਜ ਕਰ ਸਕਦੇ ਹੋ ਜਾਂ ਫਿਰ ਕਮੈਂਟ ਸੈਕਸ਼ਨ ਦੇ ਵਿੱਚ ਜੇਕਰ ਤੁਸੀਂ ਟੈਲੀਗ੍ਰਾਮ ਦੇ ਉੱਤੇ ਜੁਆਇਨ ਕੀਤਾ ਤਾਂ ਉੱਥੇ ਵੀ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਜ਼ਰੂਰ ਰਿਪਲਾਈ ਉਸਦਾ ਕਰਾਂਗੀ। ਇਸ ਤੋਂ ਇਲਾਵਾ ਅੱਜ ਅਸੀਂ ਜਿਹੜਾ ਟੌਪਿਕ ਹੈ ਉਹ ਲਿਪੀਆਂ ਬਾਰੇ ਕਰਾਂਗੇ। ਬਹੁਤ ਹੀ ਦੇਰ ਬਾਅਦ ਵੀਡੀਓ ਅਪਲੋਡ ਕਰ ਰਹੀ ਹਾਂ ਕਿਉਂਕਿ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਦਾ ਪਿਆ ਸੀ, ਇਸ ਕਰਕੇ ਨੋਟਸ ਆਲਰੇਡੀ ਬਣੇ ਹੋਏ ਸੀ, ਬਸ ਅਪਲੋਡ ਕਰਨ ਦੀ ਥੋੜ੍ਹੀ ਇੱਕ ਟਾਈਮ ਨਹੀਂ ਲੱਗਦਾ ਪਿਆ ਸੀ। ਸੋ ਅੱਜ ਅਸੀਂ ਥੋੜ੍ਹਾ ਜਿਹਾ ਲਿਪੀਆਂ ਵਾਲਾ ਟੌਪਿਕ ਕਰਾਂਗੇ। ਇਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਗ੍ਰਾਮਰ ਵਾਲਾ ਪਾਰਟ ਜਿਹੜਾ ਹੋਏਗਾ ਉਸ ਦੇ ਉੱਤੇ ਵੀ ਜਾਵਾਂਗੇ। ਕੁਛ ਟੌਪਿਕ ਜਿਹੜੇ ਮੈਂ ਲਾਈਵ ਵੀਡੀਓ ਦੇ ਵਿੱਚ ਕਰਵਾ ਰਹੀ ਹਾਂ, ਉਹਨਾਂ ਦੇ ਬਾਰੇ ਬਹੁਤ ਜ਼ਿਆਦਾ ਕਨਫਿਊਜ਼ਨ ਸਟੂਡੈਂਟ ਦੇ ਵਿੱਚ ਹੈਗੇ, ਸੋ ਉਹਨਾਂ ਨੂੰ ਥੋੜ੍ਹਾ ਕਲੀਅਰ ਆਊਟ ਕਰਾਂਗੇ ਨੋਟਸ ਦੇ ਨਾਲ ਰਿਲੇਟਡ ਟੌਪਿਕ ਉਹਦੇ ਵਿੱਚ, ਠੀਕ ਹੈ। ਸੋ ਅੱਜ ਅਸੀਂ ਕਰਾਂਗੇ ਲਿਪੀਆਂ ਦੇ ਬਾਰੇ ਤੇ ਇਸ ਤੋਂ ਪਹਿਲਾਂ ਵੀ ਕਿੰਨੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਕਿ ਤੁਹਾਡਾ ਜਿਹੜਾ ਪੇਪਰ ਹੈ ਉਸ ਦੀ ਤਰੀਕਾਂ ਅਨਾਉਂਸ ਹੋ ਚੁੱਕੀਆਂ ਨੇ। ਜਿਨ੍ਹਾਂ ਨੇ ਅਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਡਾਊਨਲੋਡ ਕੀਤਾ, ਤੁਸੀਂ ਜਾ ਕੇ ਕਰ ਸਕਦੇ ਹੋ। ਅਗਰ ਨਹੀਂ ਮਿਲਦਾ ਪਿਆ then Telegram ਦੇ ਉੱਤੇ ਤੁਸੀਂ ਮੇਰੇ ਦੇਖ ਸਕਦੇ ਹੋ, ਔਰ ਉੱਤੇ ਮੈਂ ਅਪਲੋਡ ਕੀਤਾ ਹੋਇਆ ਹੈ। ਮਿਸਟੇਕ ਉੱਥੇ ਮੰਥ ਦੀ ਉਹਨਾਂ ਨੇ ਜਸਟ ਕੀਤੀ ਹੋਈ ਹੈ ਤੇ ਬਾਕੀ ਸਾਰਾ ਕੁਝ ਠੀਕ ਹੈ। ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਕਿ ਪੇਪਰ ਤੁਹਾਡਾ ਜਿਹੜਾ ਕਦੋਂ ਹੈਗਾ ਹੈ। ਤੇ ਟੌਪਿਕ ਸ਼ੁਰੂ ਕਰਦੇ ਹਾਂ ਅੱਜ ਦਾ ਜਿਹੜਾ ਹੈਗਾ ਸਾਡੇ ਕੋਲ ਲਿਪੀ। ਸੋ ਉੱਪਰੋਂ ਉੱਪਰੋਂ ਲਿਪੀਆਂ ਦੇ ਬਾਰੇ ਥੋੜ੍ਹੀ ਬਹੁਤੀ ਜਿਹੜੀ ਇੱਕ ਕਵਰ ਹੋਣਾ ਚਾਹੀਦਾ ਹੈ, ਥੋੜ੍ਹੀ ਬਹੁਤੀ ਇਨਫੋਰਮੇਸ਼ਨ ਹੈ। ਬਾਕੀ ਤੁਹਾਨੂੰ ਗੁਰਮੁਖੀ ਦੇ ਬਾਰੇ ਪਤਾ ਹੈ ਤੇ ਅਲੱਗ ਦੂਸਰੀਆਂ ਲਿਪੀਆਂ ਜਿਵੇਂ ਕਿਵੇਂ ਆਈਆਂ ਨੇ, ਕਿੱਥੋਂ ਸ਼ੁਰੂਆਤ ਹੋਈ ਹੈ, ਇਸ ਦੇ ਬਾਰੇ ਅਸੀਂ ਥੋੜ੍ਹਾ ਜਿਹਾ ਇੱਥੇ ਪੜ੍ਹਾਂਗੇ, ਠੀਕ ਹੈ। ਸੋ ਲਿਪੀ ਦਾ ਜਿਹੜਾ ਮੁੱਢ ਹੈਗਾ ਸੀ ਉਹ ਸਭ ਤੋਂ ਪਹਿਲਾਂ ਚਿੱਤਰ ਲਿਪੀ ਤੋਂ ਬੱਝਾ ਸੀ। ਗੰਢ ਲਿਪੀ ਤੋਂ ਬਾਅਦ ਚਿੱਤਰ ਲਿਪੀ ਦਾ ਮੁੱਢ ਕਿਵੇਂ ਬੱਝਾ, ਇਸ ਬਾਰੇ ਕੋਈ ਖੋਜ ਪ੍ਰਾਪਤ ਨਹੀਂ ਹੁੰਦੀ। ਸੋ ਓਬਵੀਅਸਲੀ ਸਭ ਤੋਂ ਪਹਿਲਾਂ ਜਿਹੜੀ ਲਿਪੀ ਸਾਡੇ ਕੋਲ ਆਈ ਸੀ ਉਹ ਗੰਢ ਲਿਪੀ ਸੀ। ਤੇ ਅਸੀਂ ਆਪਣੇ ਜਿਹੜੇ ਲੋਕ ਸੱਭਿਆਚਾਰ ਵਾਲੇ ਟੌਪਿਕ ਜਾਂ ਲੋਕਧਾਰਾ ਦੇ ਵਿੱਚ ਵੀ ਪੜ੍ਹਿਆ ਹੋਇਆ ਨਾ ਕਿ ਗੰਢ ਮਾਰ ਕੇ ਜਿਹੜਾ ਹੈਗਾ ਸੀ ਉਹ ਯੂਜ਼ ਕਰਦੇ ਸੀ ਉਸ ਸਮੇਂ, ਤੇ ਇਹ ਉਸ ਸਮੇਂ ਦਾ ਪਹਿਲਾਂ ਤੋਂ ਹੀ ਇਹ ਚੀਜ਼ ਚੱਲਦੀ ਆ ਰਹੀ ਸੀ। ਸੋ ਗੰਢ ਲਿਪੀ ਜਿਹੜੀ ਸੀ ਉਸਦੀ ਕਮੀ ਇਹ ਚੀਜ਼ ਹੈਗੀ ਸੀ ਕਿ ਇਸ ਦੇ ਵਿੱਚ ਅਸੀਂ ਜਿਵੇਂ ਕਹਿੰਦੇ ਨਾ ਕਿ ਪੂਰਾ ਇੱਕ ਮੈਸੇਜ ਨਹੀਂ ਦੇ ਸਕਦੇ ਸੀ, ਕੁਝ ਚੀਜ਼ਾਂ ਜਿਹੜੀਆਂ ਸੀ ਉਹਨੂੰ ਹੀ ਅਸੀਂ ਦੱਸ ਸਕਦੇ ਸੀ। ਸਭ ਤੋਂ ਪਹਿਲਾਂ ਜਿਹੜਾ ਦੌਰ ਸਾਡੇ ਕੋਲ ਆਇਆ ਸੀ, ਉਹ ਗੰਢ ਲਿਪੀ ਦਾ ਆਇਆ ਸੀ। ਗੰਢ ਲਿਪੀ ਤੋਂ ਬਾਅਦ ਜਿਹੜਾ ਸਾਡੇ ਕੋਲ ਅਗਲਾ ਦੌਰ ਆਇਆ ਸੀ, ਉਹ ਆਇਆ ਸੀ ਚਿੱਤਰ ਲਿਪੀ ਦਾ। ਹੁਣ ਜਿਹੜੀ ਗੰਢ ਲਿਪੀ ਹੈ, ਉਸ ਦੇ ਬਾਰੇ ਥੋੜ੍ਹਾ ਜਿਹਾ ਪੜਾਂਗੇ ਕਿ ਰੰਗ ਬਰੰਗੇ ਜਿਹੜੇ ਧਾਗੇ ਸੀ, ਉਹਨਾਂ ਨੂੰ ਗੰਢਾਂ ਬੰਨ੍ਹ ਕੇ ਵਿਚਾਰ ਜਿਹੜੇ ਸੀ ਉਹ ਸਾਂਝੇ ਕੀਤੇ ਜਾਂਦੇ ਸੀ। ਇਹ ਜਿਹੜੇ ਗੰਢ ਹੁੰਦੇ ਸੀ, ਇਹ ਸਿਰਫ ਸੁਨੇਹੇ ਭੇਜਣ ਵਾਸਤੇ ਹੀ ਯੂਜ਼ ਕੀਤੀਆਂ ਜਾਂਦੀਆਂ ਸੀ। ਸੋ ਇਹ ਗੰਢਾਂ ਜਿਹੜੀਆਂ ਸੀ, ਪਤਾ ਲੱਗ ਜਾਂਦੀਆਂ ਸੀ ਕਿ ਕਿਵੇਂ ਤਰੀਕ ਹੈ ਜਾਂ ਕਿੰਨਵੇਂ ਦਿਨ ਹੈ। ਇਸ ਤਰੀਕੇ ਨਾਲ ਸਿਰਫ ਸੁਨੇਹੇ ਜਿਹੜੇ ਹੁੰਦੇ ਸੀ, ਇਸ ਦੇ ਥਰੂ ਜਿਹੜੇ ਹੁੰਦੇ ਸੀ ਭੇਜੇ ਜਾਂਦੇ ਸੀ। ਪਰ ਕੀ ਗਏ ਇਹ ਵਿਚਾਰ ਨੂੰ ਪ੍ਰਗਟ ਨਹੀਂ ਕਰ ਸਕਦੀ ਸੀ। ਹੁਣ ਕਿਸੇ ਨੇ ਕੁਝ ਲੰਬਾ ਚੌੜਾ ਕੁਝ ਦੱਸਣਾ ਹੋਵੇ, ਉਹ ਚੀਜ਼ ਇਹ ਨਹੀਂ ਦਰਸਾ ਸਕਦੀ ਸੀ। ਖੁਸ਼ੀ ਗਮੀ ਦੇ ਭਾਵ ਪ੍ਰਗਟ ਕਰਨ ਵੱਖ ਵੱਖ ਚਿੱਤਰਾਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਇਸ ਤੋਂ ਇਲਾਵਾ ਜੇਕਰ ਕਹਿੰਦੇ ਕੁਝ ਹੋਰ ਮੈਸੇਜ ਭੇਜਣਾ ਹੁੰਦਾ ਸੀ, ਤਾਂ ਜਦੋਂ ਬਾਅਦ ਦੇ ਵਿੱਚ ਖੁਸ਼ੀ ਗਮੀ ਦਾ ਕੁਝ ਵੀ ਚੀਜ਼ਾਂ ਸੀ, ਉਹ ਚਿੱਤਰ ਲਿਪੀ ਦੇ ਥਰੂ ਜਿਹੜਾ ਹੈਗਾ ਸੀ ਅਸੀਂ ਭੇਜਣਾ ਸ਼ੁਰੂ ਕੀਤਾ ਸੀ। ਇਸ ਦੇ ਥਰੂ ਸਿਰਫ ਸੁਨੇਹੇ ਹੀ ਜਾਂਦੇ ਸੀ। ਹੁਣ ਜਿਵੇਂ ਦੇਖੋ, ਫੋਰ ਐਗਜ਼ਾਮਪਲ, ਜਿਵੇਂ ਆ ਜਾਂਦਾ ਹੈਗਾ ਵਾ ਕਿ ਮੈਂ ਸਮੁੰਦਰ ਵਿੱਚ ਬੇੜੀ 'ਤੇ ਬੈਠ ਕੇ ਮੱਛੀ ਦਾ ਸ਼ਿਕਾਰ ਕਰਨ ਚੱਲਿਆ ਹਾਂ। ਇਹ ਇੱਕ ਕਿਸੇ ਨੇ ਮੈਸੇਜ ਭੇਜਣਾ ਹੈਗਾ, ਤਾਂ ਜਿਹੜੇ ਚਿੱਤਰ ਲਿਪੀ ਦੇ ਥਰੂ ਕੀ ਕਰਦੇ ਸੀ, ਉਹ ਬੇੜੀ, ਮਲਾਹ, ਮੱਛੀ ਅਤੇ ਤੀਰ ਅਤੇ ਨਾਲ ਧਨੁਸ਼ ਜਿਹੜਾ ਹੁੰਦਾ ਸੀ ਉਹ ਦੇ ਇਹ ਜਿਹੜੇ ਚਿੱਤਰ ਹੁੰਦੇ ਸੀ, ਉਸ ਸਮੇਂ ਬਣਾ ਦਿੱਤੇ ਜਾਂਦੇ ਸੀ ਅਤੇ ਅਗਲਾ ਜਿਹੜਾ ਸੀ ਇਸ ਮੈਸੇਜ ਨੂੰ ਸਮਝ ਸਕਦਾ ਸੀ। ਗੰਢ ਲਿਪੀ ਦੇ ਵਿੱਚ ਇਹ ਚੀਜ਼ਾਂ ਨਹੀਂ ਸੀ, ਪਰ ਚਿੱਤਰ ਲਿਪੀ ਦੇ ਵਿੱਚ ਥੋੜ੍ਹਾ ਜਿਹਾ ਮੈਸੇਜ ਸੀ ਉਹ ਵੱਡਾ ਹੋਣਾ ਜਿਹੜਾ ਹੈਗਾ ਸੀ ਉਹ ਸ਼ੁਰੂ ਹੋ ਚੁੱਕਾ ਸੀ। ਕੈਲੀਫੋਰਨੀਆ, ਸਕਾਟਲੈਂਡ, ਮਿਸਰ ਅਤੇ ਚੀਨ, ਇਸ ਦੇ ਵਿੱਚ ਅੱਜ ਵੀ ਜਿਹੜੇ ਹੈਗੇ ਸੀ ਸਾਨੂੰ ਚਿੱਤਰ ਲਿਪੀ ਦੇ ਕੁਝ ਜਿਹੜੇ ਨਿਸ਼ਾਨ ਹੈ ਉਹ ਮਿਲ ਜਾਂਦੇ ਹਨ। ਚਿੱਤਰ ਲਿਪੀ ਤੋਂ ਅਗਲਾ ਜਿਹੜਾ ਸਾਡੇ ਕੋਲ ਸਟੈਪ ਆਉਂਦਾ ਹੈਗਾ ਹੈ, ਉਹ ਹੈਗਾ ਹੈ ਸਾਡੇ ਕੋਲ ਭਾਵ ਲਿਪੀ। ਚਿੱਤਰ ਲਿਪੀ ਦਾ ਸੁਧਰਿਆ ਹੋਇਆ ਰੂਪ ਹੀ ਅਸੀਂ ਭਾਵ ਲਿਪੀ ਨੂੰ ਕਹਿ ਦਿੰਦੇ ਹਾਂ। ਇਸ ਵਿੱਚ ਕੀ ਹੈਗਾ ਹੈ, ਭਾਵਾਂ ਲਈ ਚਿੰਨ੍ਹ ਨਿਯਤ ਹੋ ਚੁੱਕੇ ਸੀ, ਕਿ ਜਿਵੇਂ ਹੁੰਦਾ ਨਾ ਕਿ ਪਰਟੀਕੂਲਰ ਭਾਵ ਨੂੰ ਦਰਸਾਉਣ ਵਾਸਤੇ ਇਹ ਵਾਲਾ ਚਿੰਨ੍ਹ ਹੋਣਾ ਜ਼ਰੂਰੀ ਹੈ। ਸੋ ਉੱਥੇ ਚਿੰਨ੍ਹ ਜਿਹੜੇ ਸੀ ਉਹ ਇੱਕ ਨਿਸ਼ਚਿਤ ਹੋ ਚੁੱਕੇ ਸੀ। ਪਰ ਇਸ ਵਿੱਚ ਕਮੀ ਕੀ ਹੈਗੀ ਸੀ ਕਿ ਚਿੰਨ੍ਹ ਜਿਹੜੇ ਹੈਗੇ ਸੀ ਉਹ ਗਿਣਤੀ ਦੇ ਹੀ ਨਿਸ਼ਚਿਤ ਹੋ ਗਏ। ਹੁਣ ਪਤਾ ਹੈ ਖੁਸ਼ੀ ਵਾਸਤੇ ਇਹ ਹੋਏਗਾ, ਗਮੀ ਵਾਸਤੇ ਇਹ ਹੋਏਗਾ। ਸੋ ਇਸ ਤੋਂ ਇਲਾਵਾ ਅਗਰ ਕਿਸੇ ਨੇ ਕੁਛ ਹੋਰ ਚਿੱਤਰ ਯੂਜ਼ ਵੀ ਕਰ ਲਿਆ ਜਾਂ ਸੋਰੀ ਕੁਛ ਹੋਰ ਚੀਜ਼ ਨਿਸ਼ਾਨ ਯੂਜ਼ ਕਰ ਲਿਆ, ਤਾਂ ਪਤਾ ਹੀ ਨਹੀਂ ਲੱਗਣਾ ਕਿ ਉਸਦਾ ਮੀਨਿੰਗ ਕੀ ਹੈਗਾ। ਸੋ ਇਹ ਕੀ ਹੈਗਾ ਵਾ, ਸੀਮਤ ਹੋ ਗਿਆ। ਭਾਵਾਂ ਨੂੰ ਛੋਟੇ ਘੇਰੇ ਦੇ ਵਿੱਚ ਕਹਿੰਦੇ ਨਹੀਂ ਬੰਨਿਆ ਜਾ ਸਕਦਾ ਸੀ। ਹੁਣ ਇੱਥੇ ਵੀ ਐਗਜ਼ਾਮਪਲ ਦਿੱਤੀ ਹੈ ਕਿ ਸੂਰਜ ਦੇ ਜਿਹੜਾ ਚਿੱਤਰ ਹੈਗਾ ਏ ਤੋਂ ਬਣਿਆ ਚਿੰਨ੍ਹ ਅਸੀਂ ਰੋਸ਼ਨੀ, ਉਜਾਲਾ, ਚਿੱਟਾ ਚੜ੍ਹਦਾ ਦਿਨ, ਚਮਕ ਆਦਿ ਭਾਵ ਸਮਝੇ ਜਾਂਦੇ ਸਨ ਉਸ ਸਮੇਂ ਜਦੋਂ ਸੂਰਜ ਦਾ ਇੱਕ ਚਿੱਤਰ ਜਿਹੜਾ ਬਣਾਇਆ ਜਾਂਦਾ ਸੀ। ਇਹ ਚਿੰਨ੍ਹਾਂ ਨੂੰ ਬਹੁ ਧੁਨਿਕ ਕਿਹਾ ਜਾਂਦਾ ਸੀ। ਇਸ ਤੋਂ ਕੋਈ ਵੀ ਅਰਥ ਸਮਝੇ ਜਾ ਸਕਦੇ ਸਨ। ਹੁਣ ਕੀ ਹੈਗਾ ਸੀ ਕਿ ਕਈ ਵਾਰੀ ਇਸਦੇ ਇੱਕ ਕਹਿ ਸਕਦੇ ਹੋ ਪੋਜ਼ੀਟਿਵ ਵੀ ਅਤੇ ਨੈਗੇਟਿਵ ਪੱਖ ਵੀ ਆ ਜਾਂਦੇ ਨੇ। ਹੁਣ ਇੱਕ ਜਦੋਂ ਤੁਸੀਂ ਨਿਸ਼ਾਨ ਉੱਥੇ ਬਣਾ ਦਿੰਦੇ ਹੋ, ਤਾਂ ਪੜ੍ਹਨ ਵਾਲੇ ਨੇ ਜੇਕਰ ਉਸਦੇ ਬਾਰੇ ਪੜ੍ਹਿਆ ਹੋਏਗਾ ਤਾਂ ਸਮਝ ਲਏਗਾ ਕਿ ਇਹ ਚੀਜ਼ ਹੈਗੀ ਆ। ਹੁਣ ਇੱਕ ਜਿਹੜਾ ਨਿਸ਼ਾਨ ਹੈਗਾ, ਉਸਨੂੰ ਕਈ ਮੀਨਿੰਗ ਦਿੱਤੇ ਜਾਂਦੇ ਸੀ। ਜਿਵੇਂ ਹੁਣ ਦੇਖੋ, ਚਿੱਟਾ ਚੜ੍ਹਦਾ, ਇਸ ਤੋਂ ਇਲਾਵਾ ਦਿਨ, ਚਮਕ, ਇਹ ਸੂਰਜ ਦੇ ਬਾਰੇ ਸਾਰੇ ਇੱਕ ਨਿਸ਼ਚਿਤ ਕੀਤੇ ਗਏ ਸੀ ਭਾਵ। ਹੁਣ ਕੀ ਹੁੰਦਾ ਸੀ, ਇਸ ਤੋਂ ਕੋਈ ਵੀ ਅਰਥ ਜਿਹੜਾ ਸਮਝਿਆ ਜਾ ਸਕਦਾ ਸੀ ਉਸ ਸਮੇਂ। ਭਾਵ ਲਿਪੀ ਦੇ ਜਿਹੜੇ ਚਿੰਨ੍ਹ ਹੈਗੇ ਸੀ, ਉਹ ਸੁਮੇਰੀ, ਬੈਬਲੋਨੀ, ਮਿਸਰੀ, ਹਿੱਤੀ ਅਤੇ ਚੀਨੀ, ਉੱਤਰੀ ਅਮਰੀਕਨ ਇਤਿਹਾਸ ਦੇ ਵਿੱਚ ਮਿਲਦੇ ਹਨ। ਚੀਨੀ ਜਿਹੜੇ ਹੈਗੇ ਸੀ, ਉਹਨਾਂ ਨੇ ਕੀ ਕੀਤਾ, ਜਿਹੜੀ ਮੌਜੂਦਾ ਸੰਕੇਤ ਲਿਪੀ ਭਾਵ ਲਿਪੀ ਦਾ ਸੁਧਰਿਆ ਹੋਇਆ ਰੂਪ ਹੈ। ਹੁਣ ਦੇਖੋ, ਚੀਨ ਦੇ ਵਿੱਚ ਜਿਹੜੀ ਹੁਣ ਮੌਜੂਦਾ ਉਸ ਸਮੇਂ ਬਾਅਦ ਦੇ ਵਿੱਚ ਜਿਹੜੀ ਇੱਕ ਸੰਕੇਤ ਜਿਹੜੇ ਲਿਪੀ ਵਰਤੀ ਜਾਂਦੀ ਸੀ ਜਾਂ ਹੁਣ ਵਰਤੀ ਜਾਂਦੀ ਹੈ, ਸੋ ਉਹ ਕੀ ਹੈਗਾ ਸੀ, ਇਸ ਦਾ ਹੀ ਇੱਕ ਸੁਧਰਿਆ ਹੋਇਆ ਉਹਨਾਂ ਨੇ ਰੂਪ ਯੂਜ਼ ਕੀਤਾ ਸੀ। ਚੀਨੀ ਦੇ ਵਿੱਚ ਇੱਕ ਆਵਾਜ਼ ਲਈ ਇੱਕ ਪੂਰਾ ਸ਼ਬਦ ਹੈ। ਹੁਣ ਸਾਡੇ ਵਿੱਚ ਊੜੇ ਵਾਸਤੇ ਅਸੀਂ ਸਿਰਫ ਇੱਕ ਧੁਨੀ ਯੂਜ਼ ਕਰਦੇ ਹਾਂ, ਊੜਾ, ਬਟ ਨਹੀਂ, ਉਹਦੇ ਵਿੱਚ ਕੀ ਹੁੰਦਾ ਵਾ, ਚੀਨ ਦੇ ਵਿੱਚ ਜਿਵੇਂ ਕਹਿ ਸਕਦੇ ਹੋ ਕਿ ਇੱਕ ਜਦੋਂ ਆਵਾਜ਼ ਨਿਕਲਦੀ ਹੈ, ਉਸਦੇ ਵਾਸਤੇ ਇੱਕ ਪੂਰੇ ਦਾ ਪੂਰਾ ਸ਼ਬਦ ਯੂਜ਼ ਕੀਤਾ ਜਾਂਦਾ ਹੈਗਾ ਵਾ, ਇੱਕ ਧੁਨੀ, ਇੱਕ ਛੋਟਾ ਜਿਹਾ ਅੱਖਰ ਨਹੀਂ ਯੂਜ਼ ਕੀਤਾ ਜਾਂਦਾ ਹੈਗਾ, ਠੀਕ ਹੈ। ਅਤੇ ਉਹ ਜਿਹੜੀ ਇੱਕ ਚੀਨ ਦੀ ਜਿਹੜੀ ਲੈਂਗੁਏਜ ਵੀ ਆ, ਬੜੀ ਡਿਫੀਕਲਟ ਹੈਗੀ ਆ। ਉਹਦੇ ਵਿੱਚ ਪੁਰਾਣੀ ਅਤੇ ਜਿਹੜੀ ਨਿਊ ਹੈਗੀ ਆ, ਉਹ ਕਈ ਵਾਰੀ ਮਿਕਸਅਪ ਯੂਜ਼ ਕਰਦੇ ਨੇ ਅਤੇ ਕਈ ਵਾਰੀ ਕੀ ਹੁੰਦਾ ਹੈ, ਜਿਹੜੀ ਪੁਰਾਣੀ ਨੂੰ ਜਿਹੜੀ ਟਰਡੀਸ਼ਨਲ ਹੁੰਦੀ ਆ, ਉਹਨੂੰ ਜ਼ਿਆਦਾ ਇੱਕ ਪ੍ਰੈਫਰ ਕਰਦੇ ਨੇ, ਜੋ ਕਿ ਬਹੁਤ ਹੀ ਜ਼ਿਆਦਾ ਡਿਫੀਕਲਟ ਹੈ। ਉਸਦੇ ਵਿੱਚ ਜੇਕਰ ਅਸੀਂ ਕੋਈ ਸੂਰਜ ਜੇਕਰ ਵਰਡ ਜੇਕਰ ਕੁਛ ਅਸੀਂ ਯੂਜ਼ ਕਰਨਾ ਹੈ ਜਾਂ ਫਿਰ ਅਸੀਂ ਕਿਸੇ ਦਾ ਨਾਮ ਯੂਜ਼ ਕਰਨਾ ਹੈਗਾ, ਕੁਛ ਵੀ ਯੂਜ਼ ਕਰਨਾ ਹੈਗਾ ਵਾ, ਉਸਦੇ ਵਾਸਤੇ ਸਾਨੂੰ ਇੱਕ ਪੂਰੇ ਦਾ ਪੂਰਾ ਸ਼ਬਦ ਜਿਹੜਾ ਹੈਗਾ ਵਾ, ਉਹ ਯੂਜ਼ ਕਰਨਾ ਪੈਂਦਾ, ਨਾ ਕਿ ਇੱਕ ਛੋਟੇ ਤੋਂ ਛੋਟਾ ਅੱਖਰ। ਇਹ ਜਿਹੜਾ ਹੈਗਾ ਸੀ, ਇਹਨਾਂ ਨੇ ਕਿੱਥੋਂ ਇਹ ਚੀਜ਼ ਲਈ ਸੀ? ਇਹ ਲਈ ਸੀ ਇਹਨਾਂ ਨੇ ਜਿਹੜੀ ਸਾਡੇ ਕੋਲ ਹੁਣ ਭਾਵ ਲਿਪੀ ਤੋਂ ਅੱਗੇ ਸੁਧਰਿਆ ਹੋਇਆ ਰੂਪ ਜਿਹੜਾ ਹੈਗਾ ਸੀ ਨਿਕਲਿਆ, ਉਹ ਇਥੋਂ ਹੀ ਅੱਗੇ ਨਿਕਲਿਆ ਸੀ। ਹੁਣ ਦੇਖੋ, ਸਭ ਤੋਂ ਪਹਿਲਾਂ ਅਸੀਂ ਗੰਢ ਲਿਪੀ ਪੜ੍ਹੀ ਸੀ, ਫਿਰ ਅਸੀਂ ਚਿੱਤਰ ਲਿਪੀ ਪੜ੍ਹੀ ਸੀ, ਹੁਣ ਫਿਰ ਅਸੀਂ ਉਸ ਤੋਂ ਬਾਅਦ ਪੜ੍ਹੀ ਹੈ ਭਾਵ ਲਿਪੀ। ਇਸ ਤੋਂ ਇਲਾਵਾ ਕਹਿੰਦੇ ਕਿ ਚੀਨੀ ਜਿਹੜੇ ਹੁੰਦੇ ਸੀ, ਉਹ ਸੰਕੇਤ ਲਿਪੀ ਦੀ ਸਟੇਜ 'ਤੇ ਪਹੁੰਚ ਗਏ ਹਨ। ਹੁਣ ਜਿਹੜੇ ਚੀਨ ਦੇ ਲੋਕ ਹੈਗੇ ਨੇ, ਉਹ ਤੁਹਾਨੂੰ ਪਤਾ ਹੀ ਕਿੰਨੇ ਜ਼ਿਆਦਾ ਉਹ ਇੱਕ ਮੋਡਰਨ ਹੈਗੇ ਨੇ, ਤਾਂ ਉਹ ਹਰ ਇੱਕ ਚੀਜ਼ ਨੂੰ ਬੜੀ ਕਹਿ ਸਕਦੇ ਹੋ ਜਲਦੀ ਤੋਂ ਜਲਦੀ ਇੱਕ ਕਵਰ ਕਰਦੇ, ਕੈਰੀ ਕਰਦੇ। ਹੁਣ ਉਹਨਾਂ ਨੇ ਕੀ ਕੀਤਾ ਸੀ ਕਿ ਉਹ ਸੰਕੇਤ ਲਿਪੀ ਜਿਹੜੀ ਹੈਗੀ ਸੀ, ਉਸਦੀ ਸਟੇਜ ਦੇ ਉੱਤੇ ਪਹੁੰਚ ਗਏ, ਪਰ ਧੁਨੀ ਲਿਪੀ ਤਿਆਰ ਉਹ ਨਹੀਂ ਕਰ ਸਕੇ। ਦੇਖੋ, ਇਹਨਾਂ ਦੇ ਵਿੱਚ ਵੀ ਇੱਕ ਨੈਗੇਟਿਵ ਪੱਖ ਆ ਗਿਆ ਕਿ ਸੰਕੇਤ ਲਿਪੀ ਤੱਕ ਤਾਂ ਉਹ ਪਹੁੰਚ ਗਏ, ਪਰ ਧੁਨੀ ਲਿਪੀ ਜਿਵੇਂ ਸਾਡੇ ਇੱਧਰ ਯੂਜ਼ ਹੁੰਦੀਆਂ ਨੇ, ਉਸੇ ਤੱਕ ਉਹ ਨਹੀਂ ਪਹੁੰਚ ਸਕੇ। ਚੀਨੀ ਕੀ ਕਹਿੰਦੇ, ਜ਼ਬਾਨ ਸਿੱਖਣ ਲਈ 500 600 ਜਿਹੜੇ ਸ਼ਬਦ ਹੈ, ਸੰਕੇਤ ਯਾਦ ਕਰਨੇ ਪੈਂਦੇ ਨੇ। ਹੁਣ ਜੇਕਰ ਸਾਨੂੰ ਇੱਕ ਚੀਨ ਦੀ ਲੈਂਗੁਏਜ ਸਿੱਖਣੀ ਪਏਗੀ, ਤਾਂ ਜੇਕਰ ਸਾਨੂੰ ਊੜਾ ਐੜਾ ਅਸੀਂ ਸਿੱਖ ਕੇ ਉੱਥੋਂ ਇੱਕ ਸ਼ਬਦ ਬਣਾ ਲੈਂਦੇ ਹਾਂ, ਬਟ ਉੱਥੇ ਨਹੀਂ, ਇਹ ਚੀਜ਼ ਨਹੀਂ ਚੱਲਦੀ। ਜਿਵੇਂ ਕਿਹਾ ਨਾ, ਇੱਕ ਪੂਰੇ ਦਾ ਪੂਰਾ ਸ਼ਬਦ ਜਿਹੜਾ ਸਾਨੂੰ ਉੱਥੇ ਲਰਨ ਕਰਨਾ ਪੈਂਦਾ। ਹੁਣ ਸੰਕੇਤ ਕਿੰਨੇ ਲਰਨ ਕਰਨ ਪੈਣਗੇ? 600, 500 ਇੰਨੇ, ਤਾਂ ਉਹ ਚੀਜ਼ ਨਹੀਂ ਯਾਦ ਹੋ ਸਕਦੀ। ਪਰ ਕੀ ਹੈਗੇ ਨੇ, ਜਾਪਾਨੀ ਜਿਹੜੇ ਹੈਗੇ ਸੀ, ਉਹਨਾਂ ਨੇ ਇਹ ਤੋਂ ਥੋੜ੍ਹਾ ਜਿਹਾ ਇੱਕ ਐਕਸਟਰਾ ਕੰਮ ਲਿਆ। ਜਾਪਾਨ ਚੀਨ ਤੋਂ ਜਿਹੜਾ ਹੈਗਾ ਵਾ ਥੋੜ੍ਹਾ ਜਿਹਾ ਹਟ ਕੇ ਹੈਗਾ ਵਾ, ਲਾਗੇ ਲਾਗੇ ਹੈਗੇ ਨੇ।
ਸੋ ਉਹਨਾਂ ਨੇ ਕੀ ਕੀਤਾ, ਇਸ ਚੀਜ਼ ਤੋਂ ਥੋੜ੍ਹਾ ਜਿਹਾ ਕੰਮ ਲਿਆ ਤਾਂ ਉਹਨਾਂ ਨੇ 47 ਜਿਹੜੇ ਹੈਗੇ ਸੀ ਇੱਕ ਚਿੰਨ੍ਹ ਉਹ ਨਿਸ਼ਚਿਤ ਕਰ ਲਏ ਸੀ। ਉਹਨਾਂ ਨੇ ਥੋੜ੍ਹਾ ਜਿਹਾ ਕੰਮ ਸੌਖਾ ਕਰ ਲਿਆ ਸੀ। ਹੁਣ ਇਸ ਤੋਂ ਅਗਲੀ ਸਟੇਜ ਜਿਹੜੀ ਆਉਂਦੀ ਹੈ ਸਾਡੇ ਕੋਲ, ਉਹ ਧੁਨੀ ਲਿਪੀ ਦੇ ਉੱਤੇ ਆਉਂਦੀ ਹੈ। ਕਹਿੰਦੇ ਭਾਵ ਲਿਪੀ ਜਿਹੜੀ ਹੈਗੀ ਸੀ, ਉਹਨੂੰ ਕੀ ਕੀਤਾ ਉਹਨਾਂ ਨੇ, ਕਟਾਈ ਛਟਾਈ ਕਰਕੇ ਕੁਝ ਅੱਖਰ ਬਣਾਏ। ਅਤੇ ਜਿਵੇਂ ਹੁਣ ਸਾਡੇ ਇੱਥੇ ਅੰਗਰੇਜ਼ੀ ਦੇ ਵਿੱਚ ਵਰਣਮਾਲਾ ABC ਉਹਨਾਂ ਨੇ ਕਰ ਲਈ, ਯੂਨਾਨੀ ਦੇ ਵਿੱਚ ਉਹਨਾਂ ਨੇ ਅਲਫਾ, ਬੀਟਾ, ਗਾਮਾ ਕਰ ਲਿਆ। ਇਸ ਤੋਂ ਇਲਾਵਾ ਕਹਿੰਦੇ ਯੂਨਾਨੀ ਲਿਪੀ ਦਾ ਜਿਹੜਾ ਨਿਕਾਸ ਹੋਇਆ ਸੀ, ਜਿਹੜੀ ਯੂਨਾਨੀ ਲਿਪੀ ਸੀ, ਉਹ ਕਿੱਥੋਂ ਨਿਕਲੀ ਸੀ? ਸਾਮੀ ਦੇ ਵਿੱਚੋਂ ਉਹ ਨਿਕਲੀ ਸੀ। ਠੀਕ ਹੈ। ਹੁਣ ਆ ਜਾਂਦੇ ਹੈਗੇ ਨੇ ਸਾਡੇ ਕੋਲ ਸੰਸਾਰ ਦੀਆਂ ਲਿਪੀਆਂ ਕਿਹੜੀਆਂ ਹੈਗੀਆਂ ਨੇ। ਹੁਣ ਓਵਰਆਲ ਉਸ ਸਮੇਂ ਸੰਸਾਰ ਦੇ ਵਿੱਚ ਕਿਹੜੀਆਂ ਕਿਹੜੀਆਂ ਲਿਪੀਆਂ ਪਾਈਆਂ ਜਾਂਦੀਆਂ ਸਨ। ਦੇਖੋ, ਸਭ ਤੋਂ ਪਹਿਲਾਂ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਸਾਮੀ ਲਿਪੀਆਂ ਦੇ ਇੱਕ ਸ਼ਾਖਾਵਾਂ ਮਿਲਦੀਆਂ ਨੇ, ਉਹ ਮਿਲਦੀਆਂ ਨੇ ਤਿੰਨ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮਿਲਦੀ ਸਾਨੂੰ ਉੱਤਰੀ ਸਾਮੀ, ਫਿਰ ਆ ਜਾਂਦੀ ਕਿ ਅਰਾਮੀ ਅਤੇ ਤੀਜੀ ਆ ਜਾਂਦੀ ਹੈਗੀ ਸਾਡੇ ਕੋਲ ਸਾਬੀ। ਉੱਤਰੀ ਸਾਮੀ ਜਿਹੜੀ ਹੈਗੀ ਆ, ਉਸ ਦੇ ਵਿੱਚ ਜਾਂ ਫਿਰ ਉਹਨੂੰ ਅਸੀਂ ਫਨੀਸ਼ੀ ਵੀ ਕਹਿ ਦਿੰਦੇ ਹਾਂ। ਇਸ ਦੇ ਵਿੱਚ ਯੂਨਾਨੀ ਅਤੇ ਹੋਰ ਯੂਰਪੀਅਨ ਲਿਪੀਆਂ ਜਿਹੜੀਆਂ ਹੈਗੀਆਂ ਸੀ, ਉਹ ਨਿਕਲੀਆਂ ਸੀ। ਠੀਕ ਹੈ। ਇਸ ਤੋਂ ਇਲਾਵਾ ਅਰਾਮੀ ਜਿਹੜੀ ਹੈਗੀ ਸੀ, ਉਹਨੂੰ ਅਸੀਂ ਦੱਖਣੀ ਸਾਮੀ ਵੀ ਕਹਿ ਦਿੰਦੇ ਹਾਂ। ਇਸ ਦੇ ਵਿੱਚ ਇਬਰਾਨੀ, ਅਰਬੀ ਅਤੇ ਸੀਰੀਅਨ ਇਸ ਦੇ ਵਿੱਚੋਂ ਉਪਜੀਆਂ ਸੀ। ਅਤੇ ਲਾਸਟ ਦੇ ਵਿੱਚ ਜਿਹੜੀ ਸਾਡੇ ਕੋਲ ਮਿਲਦੀ ਹੈਗੀ ਹੈ ਸਾਬੀ। ਸਾਬੀ ਦੇਖੋ, ਇਸ ਦੇ ਵਿੱਚ ਬ੍ਰਹਮੀ ਅਤੇ ਬਾਕੀ ਜਿਹੜੀ ਭਾਰਤੀ ਲਿਪੀਆਂ ਹੈਗੀਆਂ ਸੀ, ਉਹ ਇਸ ਦੇ ਵਿੱਚੋਂ ਉਪਜੀਆਂ ਸੀ। ਸਾਮੀ ਲਿਪੀ ਜੋ ਪੁਰਾਣੇ ਮਿਸਰ ਦੀ ਕੀ ਹੈਗੀ ਸੀ, ਇੱਕ ਕਾਢ ਦੱਸੀ ਜਾਂਦੀ ਸੀ। ਉਸ ਦੇ ਵਿੱਚ ਟੋਟਲ ਸਾਨੂੰ 22 ਅੱਖਰ ਜਿਹੜੇ ਹੈਗੇ ਸੀ ਉਹ ਮਿਲਦੇ ਸੀ। ਸੋ ਸਾਮੀ ਜਿਹੜੀ ਲਿਪੀ ਹੈਗੀ ਸੀ, ਉਹ ਪੁਰਾਣੇ ਮਿਸਰ ਦੀ ਕਾਢ ਹੈਗੀ ਸੀ। ਸੋ ਇਸ ਦੇ ਵਿੱਚ ਸਾਨੂੰ ਟੋਟਲ ਉਹਨਾਂ ਨੇ ਦੱਸਿਆ ਹੈ 22 ਅੱਖਰ ਜਿਹੜੇ ਹੈਗੇ ਸੀ ਮਿਲਦੇ ਸੀ। ਹੁਣ ਇੱਥੇ ਵਿੱਚ ਦੇਖੋ, ਉਹਨਾਂ ਨੇ ਲਿਪੀਆਂ ਤੋਂ ਉਹਨਾਂ ਦੇ ਅੱਖਰ ਦੱਸੇ ਨੇ। ਫਨੀਸ਼ੀ ਦੇ ਵਿੱਚ 22 ਹੈ, ਇਬਰਾਨੀ 'ਚ 22, ਸਾਬੀ 'ਚ 22, ਅਰਾਮੀ 'ਚ 29, ਅਰਬੀ 'ਚ 28, ਯੂਨਾਨੀ 'ਚ 29, ਰੋਮਨ 'ਚ ਪਹਿਲੇ 23 ਸੀ ਅਤੇ ਇਸ ਤੋਂ ਇਲਾਵਾ 15ਵੀਂ ਸਦੀ ਤੋਂ ਬਾਅਦ ਹੋ ਗਏ ਸੀ ਇਹ 26। ਫਾਰਸੀ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ 35, ਖਰੋਸ਼ਟੀ ਦੇ ਵਿੱਚ 20, ਬ੍ਰਹਮੀ 'ਚ 22, ਦੇਵਨਾਗਰੀ 'ਚ 42, ਗੁਰਮੁਖੀ 'ਚ 35 ਅਤੇ ਉਰਦੂ ਦੇ ਵਿੱਚ ਕੀ ਹੈਗੇ ਸੀ, ਇਹ 36 ਹੋ ਗਏ ਸੀ। ਸਾਮੀ ਲਿਪੀਆਂ ਜਿਹੜੀਆਂ ਹੈਗੀਆਂ ਸੀ, ਉਹ ਸੱਜੇ ਤੋਂ ਖੱਬੇ ਅਤੇ ਯੂਰਪੀਅਨ ਅਤੇ ਭਾਰਤੀ ਲਿਪੀਆਂ ਖੱਬੇ ਤੋਂ ਸੱਜੇ ਚੱਲਦੀਆਂ ਸਨ। ਹੁਣ ਡਿਫਰੈਂਟ ਦੇਖੋ, ਉਹਨਾਂ ਨੇ ਇਹ ਦੱਸ ਦਿੱਤਾ ਕਿ ਜਿਹੜੀ ਸਾਡੇ ਕੋਲ ਸਾਮੀ ਲਿਪੀਆਂ ਮਿਲਦੀਆਂ ਨੇ, ਜਿਹੜੀਆਂ ਪਹਿਲਾਂ ਅਸੀਂ ਪੜ੍ਹੀਆਂ ਸੀ, ਹਰ ਇੱਕ ਲਿਪੀਆਂ ਦੇ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਜਿਹੜੀਆਂ ਪਹਿਲੋਂ ਲਿਪੀਆਂ ਹੈਗੀਆਂ ਸੀ ਸਾਮੀ ਵਾਲੀਆਂ, ਉਹ ਕੀ ਕਰਦੇ, ਸੱਜੇ ਤੋਂ ਖੱਬੇ, ਜਿਵੇਂ ਅਸੀਂ ਫਾਰਸੀ, ਉਰਦੂ ਤਾਂ ਤੁਹਾਨੂੰ ਪਤਾ ਹੀ ਨਾ, ਇੱਧਰ ਤੋਂ ਉੱਧਰ ਲਿਖੀ ਜਾਂਦੀ ਹੈ ਸੱਜੇ ਤੋਂ ਖੱਬੇ। ਬਟ ਜਿਹੜੀਆਂ ਇੱਧਰ ਦੀਆਂ ਹੈਗੀਆਂ ਸੀ, ਉਹ ਕੀ ਹੈਗੀਆਂ ਸੀ, ਖੱਬੇ ਤੋਂ ਸੱਜੇ ਚੱਲਦੀਆਂ ਸੀ। ਹਿੰਦ ਦੀਆਂ ਕਹਿੰਦੇ ਜਿਹੜੀਆਂ ਦੋ ਲਿਪੀਆਂ ਹੈਗੀਆਂ ਸੀ ਜੋ ਸਾਮੀ ਖਾਨਦਾਨ ਦੇ ਨਾਲ ਸੰਬੰਧਿਤ ਹੈਗੀਆਂ ਸੀ, ਖਰੋਸ਼ਟੀ ਅਤੇ ਉਰਦੂ, ਉਹ ਸੱਜੇ ਖੱਬੇ ਚੱਲਦੀਆਂ ਸੀ। ਹੁਣ ਦੇਖੋ, ਇਹ ਸਾਮੀ ਅਲੱਗ ਹੈ ਤੇ ਜਿਹੜੀਆਂ ਹਿੰਦ ਦੀਆਂ ਹੈਗੀਆਂ ਸੀ ਨਾ ਜਿਹੜੀਆਂ, ਉਹ ਅਲੱਗ ਹੈਗੀਆਂ ਸੀ। ਬਟ ਹਿੰਦ ਦੀਆਂ ਜਿਹੜੀਆਂ ਦੋ ਇਹੋ ਜਿਹੀਆਂ ਲਿਪੀਆਂ ਸੀ ਜੋ ਕਿ ਉਹਦੇ ਵਿੱਚੋਂ ਅਸੀਂ ਦੇਖੀਆਂ ਨੇ। ਤੇ ਇਹ ਜਿਹੜੀਆਂ ਹੈਗੀਆਂ ਸੀ, ਕਿੱਥੋਂ ਲਿਖੀਆਂ ਜਾਂਦੀਆਂ ਸੀ? ਇਹ ਸੱਜੇ ਤੋਂ ਖੱਬੇ ਨਿਕਲਦੀਆਂ ਸੀ, ਮਤਲਬ ਉੱਥੋਂ ਅਸੀਂ ਇਹਨੂੰ ਲਿਖਦੇ ਸੀ। ਖਰੋਸ਼ਟੀ ਜਿਹੜੀ ਹੈਗੀ ਸੀ, 2500 ਵਰ੍ਹੇ ਪੁਰਾਣੀ ਸੀ ਤੇ ਉਰਦੂ ਜਿਹੜੀ ਸੀ ਉਹ ਨਵੀਂ ਸੀ। ਤੇ ਤੁਸੀਂ ਖੁਦ ਦੇਖੋ, ਇਹਨਾਂ ਦੋਨਾਂ ਦਾ ਰਿਲੇਸ਼ਨ ਕਿਵੇਂ ਇੱਥੇ ਪੈਦਾ ਹੋ ਗਿਆ। ਇਹ ਖਰੋਸ਼ਟੀ ਜਿਹੜੀ ਸੀ ਉਹ 2500 ਵਰ੍ਹੇ ਪੁਰਾਣੀ ਸੀ ਤੇ ਉਰਦੂ ਜਿਹੜੀ ਸੀ ਉਹ ਨਿਊ ਦੇ ਵਿੱਚ ਜਾ ਰਹੀ ਸੀ। ਤਾਂ ਬਟ ਕੀ ਹੈਗਾ ਸੀ, ਇਹ ਉਦੋਂ ਹੀ ਵਿਕਸਿਤ ਹੋ ਹੋ ਕੇ, ਹੋ ਹੋ ਕੇ ਇਹਨਾਂ ਦੇ ਵਿੱਚੋਂ ਅੱਗੇ ਨਿਕਲੀਆਂ ਸਨ। ਹੁਣ ਅਸੀਂ ਗੱਲ ਕਰਦੇ ਹਾਂ ਹਿੰਦੁਸਤਾਨੀ ਲਿਪੀਆਂ ਜਿਹੜੀਆਂ ਹੈਗੀਆਂ ਨੇ, ਸਾਨੂੰ ਇੱਥੇ ਜਿਹੜੀਆਂ ਮਿਲਦੀਆਂ ਨੇ। ਵਿਦਵਾਨਾਂ ਦੇ ਮੁਤਾਬਕ ਕਿਹੜੇ ਸੀ ਕਿ ਵੇਦ ਰਚਨਾ ਜਿਹੜੀ ਹੈਗੀ ਸੀ, 2500 ਈਸਾ ਪੂਰਵ ਤੋਂ ਲੈ ਕੇ 1200 ਜਿਹੜਾ ਈਸਾ ਪੂਰਵ ਸੀ, ਉਦੋਂ ਤੱਕ ਇਹ ਚੱਲਦੀ ਰਹੀ ਸੀ। ਇਹਨਾਂ ਨੂੰ ਵੇਦ ਵਿਆਸ ਨੇ ਕੀ ਕੀਤਾ ਸੀ? ਲਿਪੀਬੱਧ ਕੀਤਾ ਸੀ। ਜਿਹੜੇ ਵੇਦ ਪਹਿਲੋਂ ਰਚੇ ਗਏ ਸੀ, ਲਿਪੀਬੱਧ ਬਾਅਦ ਦੇ ਵਿੱਚ ਹੋਏ ਨੇ ਉਹ ਵਾਲੇ, ਤੇ ਇਹਨਾਂ ਨੂੰ ਇੱਕ ਲਿਪੀ ਦੇ ਵਿੱਚ ਕੰਪਲੀਟ ਕਰਕੇ ਉਹਨਾਂ ਨੇ ਸੰਹਿਤਾ ਜਿਹੜਾ ਗ੍ਰੰਥ ਸੀ, ਉਸ ਦਾ ਇੱਕ ਉਹਨਾਂ ਨੇ ਸੰਪਾਦਨ ਇੱਥੇ ਜਿਹੜਾ ਹੈਗਾ ਸੀ ਉਹ ਇੱਥੇ ਕੀਤਾ ਸੀ, ਠੀਕ ਹੈ। ਕਹਿੰਦੇ ਜੇ ਲਿਪੀ ਨਾ ਹੁੰਦੀ ਤਾਂ ਸੰਪਾਦਨ ਨਹੀਂ ਹੋ ਸਕਦਾ ਸੀ। ਤੁਸੀਂ ਖੁਦ ਦੇਖੋ, ਪਹਿਲਾਂ ਉਹਨਾਂ ਨੇ ਕਿਸ ਤਰ੍ਹਾਂ ਲਿਖੇ ਹੋਣਗੇ ਵੇਦ, ਬਾਅਦ ਵਿੱਚ ਉਹਨਾਂ ਨੂੰ ਲਿਪੀਬੱਧ ਕੀਤਾ। ਜੇਕਰ ਉਸ ਸਮੇਂ ਲਿਪੀ ਹੀ ਨਾ ਚੱਲਦੀ ਹੁੰਦੀ ਤਾਂ ਉਹਨਾਂ ਨੂੰ ਲਿਪੀਬੱਧ ਕਿਵੇਂ ਕਰਨਾ ਸੀ? ਸੋ ਮੀਨਸ ਲਿਪੀ ਪਹਿਲਾਂ ਤੋਂ ਹੀ ਕੁਛ ਨਾ ਕੁਛ ਰੂਪ ਦੇ ਵਿੱਚ ਜਿਹੜੀ ਹੈਗੀ ਸੀ ਉਹ ਮੌਜੂਦ ਸੀ। ਬ੍ਰਹਮੀ ਤੇ ਖਰੋਸ਼ਟੀ ਜੇਕਰ ਦੇਖਿਆ ਜਾਵੇ ਤਾਂ ਹਿੰਦੀ ਦੀਆਂ ਦੋ ਜਿਹੜੀਆਂ ਸਭ ਤੋਂ ਮੇਨ ਪ੍ਰਧਾਨ ਲਿਪੀਆਂ ਜਿਹੜੀਆਂ ਹੈਗੀਆਂ ਨੇ, ਉਹ ਮੰਨੀਆਂ ਜਾਂਦੀਆਂ ਨੇ। ਅਸ਼ੋਕ ਦੇ ਜਿਹੜੇ ਲਿਖਾਏ ਸ਼ਿਲਾ ਲੇਖ ਹੈਗੇ ਸੀ, ਉਹ ਬ੍ਰਹਮੀ ਦੇ ਵਿੱਚ ਹੈਗੇ ਸੀ ਤੇ ਦੋ ਜਿਹੜੇ ਲੇਖ ਹੈਗੇ ਸੀ, ਉਹਨੇ ਕੀ ਹੈਗਾ ਸੀ, ਖਰੋਸ਼ਟੀ ਦੇ ਵਿੱਚ ਜਿਹੜੇ ਹੈਗੇ ਸੀ ਉਹ ਲਿਖੇ ਸੀ। ਖਰੋਸ਼ਟੀ ਜਿਹੜੀ ਲਿਪੀ ਹੈਗੀ ਸੀ, ਅਰਾਮੀ ਤੋਂ ਨਿਕਲੀ ਤੇ ਇਸ ਦਾ ਪ੍ਰਭਾਵ ਕਿੱਥੇ ਤੱਕ ਪਿਆ ਸੀ? ਪੱਛਮੀ ਪੰਜਾਬ, ਅਫਗਾਨਿਸਤਾਨ, ਚੀਨੀ, ਤੁਰਕਿਸਤਾਨ ਤੇ ਇਸ ਦੇ ਲੇਖ ਤੀਜੀ ਸਦੀ ਤੱਕ ਮਿਲਦੇ ਨੇ। ਹੁਣ ਦੇਖੋ, ਬ੍ਰਹਮੀ ਤੇ ਖਰੋਸ਼ਟੀ ਦੋ ਉਹਨਾਂ ਨੇ ਦੱਸਿਆ ਨੇ। ਸਭ ਤੋਂ ਪਹਿਲਾਂ ਜਿਹੜਾ ਟਾਈਮ ਮਿਲਦਾ ਹੈਗਾ ਵਾ ਸਾਨੂੰ ਖਰੋਸ਼ਟੀ ਦਾ ਮਿਲਦਾ, ਬ੍ਰਹਮੀ ਉਸ ਤੋਂ ਬਾਅਦ ਜਿਹੜੀ ਇਹ ਵਿਕਸਿਤ ਹੋਈ, ਜਦੋਂ ਖਰੋਸ਼ਟੀ ਦਾ ਟਾਈਮ ਜਿਹੜਾ ਹੈਗਾ ਸੀ ਉਹ ਕਿਤੇ ਨਾ ਕਿਤੇ ਸਮਾਪਤ ਹੋ ਗਿਆ ਸੀ। ਤੇ ਜੇ ਉਹ ਹੀ ਦੱਸਿਆ ਨੇ ਕਿ ਖਰੋਸ਼ਟੀ ਜਿਹੜੀ ਲਿਪੀ ਸੀ ਉਹ ਕਿੱਥੋਂ ਉਹ ਨਿਕਲੀ ਸੀ, ਪ੍ਰਭਾਵ ਉਹਨੇ ਕਿਹੜੇ ਕਿਹੜੇ ਜਿਹੜੇ ਉਸ ਸਮੇਂ ਦੇਸ਼ ਸੀ ਜਾਂ ਸ਼ਹਿਰ ਸੀ, ਕਿੱਥੋਂ ਤੱਕ ਉਹਨੇ ਪਾਇਆ ਤੇ ਇਸ ਦੇ ਜਿਹੜੇ ਲੇਖ ਸੀ ਸਾਨੂੰ ਤੀਜੀ ਸਦੀ ਤੱਕ ਜਿਹੜੇ ਉਸ ਸਮੇਂ ਮਿਲਦੇ ਰਹੇ ਸੀ। ਖਰੋਸ਼ਟ ਜਿਹੜਾ ਹੈਗਾ ਸੀ, ਮੀਨਿੰਗ ਕੀ ਇਸ ਦੇ ਦੱਸਦੇ ਨੇ ਕਿ ਇਸ ਨੂੰ ਉਸ ਸਮੇਂ ਖੋਤਾ ਜਾਂ ਊਂਠ ਦੇ ਜਿਹੜੇ ਰੂਪ ਦੇ ਵਿੱਚ ਇਸ ਦੇ ਜਿਹੜੇ ਅਰਥ ਹੈਗੇ ਸੀ ਉਹ ਲਏ ਜਾਂਦੇ ਸੀ। ਕਈ ਪੁਰਾਣੇ ਲੋਕ ਦੱਸਦੇ ਨੇ ਕਿ ਇਹਨਾਂ ਨੂੰ ਤਾਂ ਕਹਿੰਦੇ ਨੇ ਕਿ ਚੀਨੀ ਤੇ ਤੁਰਕਿਸਤਾਨ ਉਸ ਸਮੇਂ ਜਿਹੜੇ ਏਰੀਏ ਹੈਗੇ ਸੀ, ਕਹਿੰਦੇ ਇਹਨਾਂ ਦਾ ਜ਼ਿਆਦਾ ਜਿਹੜਾ ਇਲਾਕਾ ਹੈਗਾ ਸੀ ਉਹ ਕੀ ਹੈਗਾ ਸੀ, ਉਸ ਸਮੇਂ ਜਿਹੜੇ ਖੱਚਰ ਸੀ ਜਾਂ ਊਂਠ ਸੀ ਉਹਨਾਂ ਦੇ ਨਾਲ ਭਰੇ ਹੁੰਦੇ ਸੀ, ਜਿਸ ਕਰਕੇ ਇਸ ਦਾ ਨਾਮ ਜਿਹੜਾ ਉਹਦੇ ਉੱਤੇ ਜਿਹੜਾ ਰੱਖ ਦਿੱਤਾ ਗਿਆ। ਪਰ ਜੇ ਉਹ ਕਹਿੰਦੇ ਇੱਕ ਹੋਰ ਇੱਥੇ ਸਾਨੂੰ ਇੱਕ ਤਰਕ ਮਿਲਦਾ ਹੈ ਜੋ ਕਿ ਮੇਨ ਮੰਨਿਆ ਜਾਂਦਾ ਹੈਗਾ ਵਾ, ਕਿ ਜਿਵੇਂ ਸਾਡੇ ਇੱਥੇ ਗੁਰੂਆਂ ਨੇ ਸਾਨੂੰ ਇਹ ਲੈਂਗੁਏਜ ਦਿੱਤੀ ਹੈ, ਅਸੀਂ ਉਸੇ ਤਰੀਕੇ ਨਾਲ ਕਹਿੰਦੇ ਉੱਥੇ ਇੱਕ ਖਰੋਸ਼ਟ ਜਿਹੜਾ ਕਿ ਨਾਮ ਦਾ ਦੇਵਤਾ ਹੈਗਾ ਸੀ ਤੇ ਉਸ ਦੇਵਤੇ ਦੇ ਨਾਮ ਦੇ ਉੱਤੇ ਹੀ ਜਿਹੜਾ ਹੈਗਾ ਸੀ ਇਸ ਨੂੰ ਖਰੋਸ਼ਟੀ ਕਿਹਾ ਗਿਆ, ਜੋ ਕਿ ਜ਼ਿਆਦਾ ਮਤ ਜਿਹੜਾ ਹੈਗਾ ਸੀ ਉਹ ਮੰਨਿਆ ਜਾਂਦਾ ਹੈਗਾ ਨੇ, ਨਾ ਕਿ ਪਹਿਲੇ ਵਾਲਾ, ਠੀਕ ਹੈ। ਹੁਣ ਦੇਖੋ, ਬਾਅਦ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਬ੍ਰਹਮੀ ਜਿਹੜੀ ਹੈਗੀ ਸੀ ਉਸਨੇ ਇੱਕ ਜਗ੍ਹਾ ਲੈਣੀ ਸ਼ੁਰੂ ਕਰ ਦਿੱਤੀ, ਜੋ ਕਿ ਉਸ ਤੋਂ ਖਰੋਸ਼ਟ ਤੋਂ ਬਾਅਦ ਸੀ। ਤੇ ਇਸ ਦਾ ਜਿਹੜਾ ਸੰਬੰਧ ਹੈਗਾ ਸੀ ਪੁਰਾਣੀ ਜਿਹੜੀ ਸੁਮੇਰੀ ਸੱਭਿਅਤਾ ਹੈਗੀ ਸੀ ਉਸ ਦੇ ਨਾਲ ਜਿਹੜਾ ਹੈਗਾ ਸੀ ਇਹ ਮੇਨ ਲਿਆ ਜਾਂਦਾ ਸੀ। ਇਹ ਕੀ ਹੈਗੀ ਸੀ? ਇਹ ਧੁਨੀ ਲਿਪੀ ਸੀ, ਜੋ ਕਿ 3000 ਈਸਾ ਪੂਰਵ ਪਹਿਲਾਂ ਚਿੱਤਰ ਲਿਪੀ ਤੇ ਫਿਰ ਭਾਵ ਲਿਪੀ ਤੋਂ ਵਿਕਸਿਤ ਹੋਈ ਸੀ। ਹੁਣ ਦੇਖੋ ਕਿ ਬ੍ਰਹਮੀ ਜਿਹੜੀ ਹੈਗੀ ਸੀ, ਅਗਰ ਦੇਖਿਆ ਜਾਂਦਾ ਹੈ ਤਾਂ ਸਾਡੇ ਕੋਲ 3000 ਈਸਾ ਪੂਰਵ ਜਿਹੜਾ ਹੈਗਾ ਸੀ, ਉਸ ਤੋਂ ਪਹਿਲਾਂ ਜਿਹੜੀ ਚਿੱਤਰ ਲਿਪੀ ਸੀ, ਉਸ ਤੋਂ ਬਾਅਦ ਜਿਹੜੀ ਭਾਵ ਲਿਪੀ ਆਈ, ਉੱਥੋਂ ਹੀ ਅੱਗੇ ਤੋਂ ਅੱਗੇ ਜਿਹੜੀ ਹੈਗੀ ਸੀ ਇਹ ਵਿਕਸਿਤ ਹੁੰਦੀ ਜਿਹੜੀ ਚੱਲਦੀ ਗਈ। ਤੇ ਇੱਥੇ ਹੀ ਉਹਨੇ ਕੀ ਗਏ ਸੀ, ਇਸੇ ਤੋਂ ਉਹਨਾਂ ਨੇ ਸਾਬੀ ਤੇ ਫਨੀਸ਼ੀ ਜਿਹੜੀਆਂ ਹੈਗੀਆਂ ਸੀ ਉਪਜੀਆਂ ਸਨ। ਬ੍ਰਹਮੀ ਤੋਂ ਬਾਅਦ ਕੁਝ ਅਰਸਾ ਗੁਪਤ ਲਿਪੀ ਜਿਹੜੀ ਚੱਲਦੀ ਰਹੀ। ਹੁਣ ਦੇਖੋ, ਅਗਰ ਅਸੀਂ ਸਾਬੀ ਤੇ ਫਨੀਸ਼ੀ ਜਿਹੜੀਆਂ ਇੱਕ ਲੈਂਦੇ ਹਾਂ, ਉਹ ਵੀ ਜਿਹੜੀਆਂ ਹੈਗੀਆਂ ਸੀ ਬ੍ਰਹਮੀ ਤੋਂ ਹੀ ਇੱਕ ਉਪਜੀਆਂ ਸੀ। ਬ੍ਰਹਮੀ ਜਿਹੜੀ ਹੈਗੀ ਸੀ ਉਸ ਤੋਂ ਬਾਅਦ ਉਸਦਾ ਜਦੋਂ ਟਾਈਮ ਥੋੜ੍ਹਾ ਜਿਹਾ ਇੱਕ ਮੱਧਮ ਹੋਣਾ ਸ਼ੁਰੂ ਹੋ ਗਿਆ, ਤਾਂ ਕੁਝ ਅਰਸਾ ਬਾਅਦ ਜਿਹੜੇ ਹੈਗੇ ਸੀ ਉਹ ਗੁਪਤ ਲਿਪੀ ਚੱਲੀ, ਜੋ ਕਿ ਗੁਪਤ ਸਾਮਰਾਜ ਜਿਹੜਾ ਹੈਗਾ ਸੀ ਉਸ ਸਮੇਂ ਉਹਦੇ ਵੱਲੋਂ ਇਹ ਚਲਾਈ ਗਈ ਸੀ। ਛੇਵੀਂ ਤੋਂ ਨੌਵੀਂ ਸਦੀ ਦੇ ਲਾਗੇ ਜਿਹੜਾ ਹੈਗਾ ਸੀ ਵਰਤਮਾਨ ਲਿਪੀਆਂ ਵਿਕਸਿਤ ਹੋਈਆਂ। ਉਸ ਤੋਂ ਬਾਅਦ ਅਗਰ ਟਾਈਮ ਦੇਖਿਆ ਜਾਵੇ ਤਾਂ ਛੇਵੀਂ ਤੋਂ ਨੌਵੀਂ ਸਦੀ ਜਿਹੜੀ ਆਈ, ਉਸਨੇ ਫਿਰ ਵਰਤਮਾਨ ਜਿਹੜੀਆਂ ਲਿਪੀਆਂ ਸੀ ਉਸਦਾ ਜਿਹੜਾ ਟਾਈਮ ਜਿਹੜਾ ਸ਼ੁਰੂ ਹੋਇਆ ਸੀ, ਜਿਸ ਤੋਂ ਹੀ ਅੱਗੇ ਜਿਹੜੀਆਂ ਨਿਊ ਨਿਊ ਜਿਹੜੀਆਂ ਪ੍ਰਕਿਰਤਾਂ ਅੱਗੇ ਇਹ ਜਿਹੜੀਆਂ ਵਿਕਸਿਤ ਹੋਣੀਆਂ ਸ਼ੁਰੂ ਹੋ ਚੁੱਕੀਆਂ ਸੀ। ਤੇ 10ਵੀਂ ਸਦੀ ਤੋਂ ਪਹਿਲਾਂ ਜਿਹੜੀ ਹੈਗੀ ਸੀ ਨਾਗਰੀ ਦੀ ਕੋਈ ਲਿਖਤ ਸਾਨੂੰ ਨਹੀਂ ਮਿਲਦੀ। ਨਾਗਰੀ ਦਾ ਇੱਥੇ ਵਰਡ ਯੂਜ਼ ਕੀਤਾ ਗਿਆ ਦੇਵਨਾਗਰੀ, ਸ਼ਾਰਟ ਜਿਹੜਾ ਫੋਰਮ ਦੇ ਵਿੱਚ ਉਹਨਾਂ ਨੇ ਇਸ ਨੂੰ ਨਾਗਰੀ ਕਿਹਾ ਗਿਆ ਸੀ। ਤੇ ਦੇਵਨਾਗਰੀ ਜਿਹੜਾ ਹੈਗਾ ਸੀ ਉਹ ਵੀ ਛੇਵੀਂ ਤੋਂ ਨੌਵੀਂ ਸਦੀ ਦੇ ਟਾਈਮ ਤੋਂ ਬਾਅਦ ਜਿਹੜਾ ਉਹਨੇ ਆਪਣੇ ਪੈਰ ਪਸਾਰਨੇ ਸ਼ੁਰੂ ਕੀਤੇ ਸੀ। ਬਟ ਕੀ ਹੈਗਾ ਸੀ, 10ਵੀਂ ਸਦੀ ਤੋਂ ਪਹਿਲਾਂ ਕੁਛ ਵੀ ਸਾਨੂੰ ਦੇਵਨਾਗਰੀ ਦਾ ਨਹੀਂ ਮਿਲਿਆ। ਹਾਂ, ਬਾਅਦ ਦੇ ਵਿੱਚ ਜਿਹੜਾ ਹੈਗਾ ਸੀ ਦੇਵਨਾਗਰੀ ਦੇ ਬਾਰੇ ਸਾਨੂੰ ਕਈ ਚੀਜ਼ਾਂ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਸੀ। ਹੁਣ ਗੱਲ ਕਰਦੇ ਹਾਂ ਪੰਜਾਬ ਦੀਆਂ ਜਿਹੜੀਆਂ ਲਿਪੀਆਂ। ਪੰਜਾਬ ਦੇ ਵਿੱਚ ਦੇਖਿਆ ਜਾਏ ਤਾਂ ਉਸ ਸਮੇਂ ਸ਼ਾਰਦਾ, ਟਾਕਰੀ, ਲੰਡੇ ਤੇ ਗੁਰਮੁਖੀ ਇਹ ਜਿਹੜੀਆਂ ਲਿਪੀਆਂ ਹੈਗੀਆਂ ਸੀ ਇਹ ਚੱਲਦੀਆਂ ਹੈਗੀਆਂ ਸੀ। ਬਾਕੀ ਤਾਂ ਚਲੋ ਸਾਈਡ 'ਤੇ, ਅਸੀਂ ਗੁਰਮੁਖੀ ਦੇ ਬਾਰੇ ਜ਼ਿਆਦਾ ਪੜ੍ਹਨਾ ਹੈਗਾ ਹੈ। ਤੇ ਐਲਬਰੂਨੀ ਜਿਹੜੇ ਹੈਗੇ ਸੀ, ਹੁਣ ਇੱਥੇ ਤਰਕ ਹੀ ਉਹਨਾਂ ਨੇ ਕੱਢਿਆ ਹੈਗਾ ਵਾ, ਕਹਿੰਦੇ 11 ਲਿਪੀਆਂ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਅਰਧ ਨਾਗਰੀ ਜਿਹੜੀ ਹੈਗੀ ਸੀ ਉਹ ਵੀ ਇੱਕ ਸਾਨੂੰ ਲਿਪੀ ਜਿਹੜੀ ਹੈਗੀ ਸੀ ਉਹ ਦੱਸੀ ਸੀ।
ਭਾਟੀ ਦੇਸ਼ ਤੇ ਸਿੰਧ ਦੇ ਕੁਝ ਹਿੱਸਿਆਂ ਦੇ ਵਿੱਚ ਇਹ ਅਰਧ ਨਾਗਰੀ ਜਿਹੜੀ ਹੈਗੀ ਸੀ, ਉਹ ਬੋਲੀ ਜਾਂਦੀ। ਹੁਣ ਭਾਟੀ ਦੇਸ਼ ਕੀ ਕਹਿ ਦਿੱਤਾ ਉਹਨਾਂ ਨੇ? ਬਠਿੰਡੇ ਵਾਲਾ ਜਿਹੜਾ ਏਰੀਆ ਹੁੰਦੇ ਸੀ ਨਾ, ਇਹ ਸਾਰਾ ਜਿਹੜਾ ਉੱਧਰ ਵਾਲਾ ਇਲਾਕਾ ਹੈਗਾ ਸੀ, ਇਹ ਭਾਟੀ ਦੇਸ਼ ਜਿਹੜਾ ਹੈਗਾ ਸੀ ਉਸ ਦੇ ਨਾਮ ਦੇ ਨਾਲ ਜਾਂ ਪਟਿਆਣਾ ਕਿਹਾ ਜਾਂਦਾ ਸੀ, ਜੋ ਕਿ ਇੱਥੋਂ ਦੀ ਬੋਲੀ ਸਾਨੂੰ ਪਟਿਆਣੀ ਮਿਲਦੀ ਹੈਗੀ ਹੈ, ਜੋ ਅਗਰ ਦੇਖਿਆ ਜਾਵੇ ਉਸ ਸਮੇਂ ਪਹਿਲਾਂ ਪੰਜਾਬ ਦੀ ਜਿਹੜੀ ਉਪਭਾਸ਼ਾ ਦੇ ਰੂਪ ਦੇ ਵਿੱਚ ਜਿਹੜੀ ਹੈਗੀ ਸੀ ਉਹ ਚੱਲਦੀ ਸੀ। ਸੋ ਇੱਥੋਂ ਇਹਨਾਂ ਨੇ ਥੋੜ੍ਹਾ ਜਿਹਾ ਤਰਕ ਜਿਹੜਾ ਹੈਗਾ ਇੱਧਰ ਉੱਧਰ ਜੋੜਿਆ ਹੈਗਾ ਸੀ। ਤੇ ਕਹਿੰਦੇ ਕਿ ਇਸੇ ਇਲਾਕੇ ਦੇ ਵਿੱਚ ਉਸ ਸਮੇਂ ਅਰਧ ਨਾਗਰੀ ਵਰਤੀ ਜਾਂਦੀ ਸੀ। ਅਰਧ ਨਾਗਰੀ ਕਿਵੇਂ? ਦੇਖੋ, ਉਸ ਸਮੇਂ ਨਾ ਪੰਜਾਬ ਦੇ ਵਿੱਚ ਜਿਵੇਂ ਲੜਾਈਆਂ ਵਗੈਰਾ ਹੁੰਦੀਆਂ ਰਹਿੰਦੀਆਂ ਸੀ, ਰਾਜਪੂਤ ਆ ਗਏ ਜਾਂ ਕੁਝ ਹੋਰ ਆ ਗਏ ਜਾਂ ਕੁਝ ਹੋਰ ਆ ਗਏ, ਸੋ ਕੁਛ ਨਾ ਕੁਛ ਆਪਣੇ ਨਾਲ ਲੈ ਕੇ ਆਏ, ਜੋ ਇੱਥੇ ਲੋਕਾਂ ਦੇ ਨਾਲ ਉਹਨਾਂ ਨੇ ਇੱਕ ਸਾਂਝ ਜਿਹੜੀ ਜਦੋਂ ਕਾਇਮ ਕੀਤੀ ਤੇ ਇੱਧਰ ਵੀ ਉਹ ਵਿਕਸਿਤ ਹੋਣੀ ਸ਼ੁਰੂ ਹੋ ਗਈ। ਤੇ ਅਰਧ ਨਾਗਰੀ ਜਿਹੜੀ ਹੈਗੀ ਸੀ, ਉਹ ਵੀ ਉਸ ਸਮੇਂ ਇੱਧਰ ਜਿਹੜੀ ਹੈਗੀ ਸੀ ਆ ਗਈ ਤੇ ਉਹ ਵਰਤੀ ਜਾਣ ਲੱਗ ਪਈ, ਜਿਸ ਨੂੰ ਉਹਨਾਂ ਨੇ ਪਟਾਖਰੀ ਜਿਹੜੀ ਹੈਗੀ ਆ ਵਰਡ ਉਹਨਾਂ ਨੇ ਇੱਕ ਨਾਮ ਦਿੱਤਾ ਸੀ। ਇਸ ਤੋਂ ਹੀ ਕਹਿੰਦੇ ਗੁਰਮੁਖੀ ਦਾ ਜਿਹੜਾ ਹੈਗਾ ਸੀ ਉਹਨਾਂ ਨੇ ਵਿਕਾਸ ਹੋਇਆ ਮੰਨਿਆ ਜਾਂਦਾ ਹੈ। ਹੁਣ ਦੇਖੋ, ਕਹਿੰਦੇ ਲਿਪੀਆਂ ਦਾ ਅਗਰ ਵਰਣਮਾਲਾ ਦਾ ਉਸ ਸਮੇਂ ਵੇਰਵਾ ਦਿੱਤਾ ਜਾਵੇ ਤਾਂ ਸਾਡੇ ਕੋਲ ਉਸ ਸਮੇਂ ਸ਼ਾਰਦਾ ਜਿਹੜੀ ਚੱਲਦੀ ਸੀ, ਉਸਦੇ ਚਾਰ ਸਵਰ ਹੈਗੇ ਸੀ ਤੇ 33 ਵਿਅੰਜਨ ਹੈਗੇ ਸੀ, ਜੋ ਬਾਅਦ ਦੇ ਵਿੱਚ 37 ਹੋਏ। ਟਾਕਰੀ ਦੇ 4 ਤੇ 33 ਵਿਅੰਜਨ, ਜੋ ਕਿ 37 ਹੋਏ। ਲੰਡੇ 3 ਤੇ 27 ਵਿਅੰਜਨ, ਜੋ ਕਿ 30। ਗੁਰਮੁਖੀ 3 ਸਵਰ 32 ਵਿਅੰਜਨ, ਜੋ ਕਿ 35 ਹੋ ਗਏ ਬਾਅਦ ਦੇ ਵਿੱਚ। ਹੁਣ ਗੁਰਮੁਖੀ ਦੇ ਕਹਿੰਦੇ 7 ਅੱਖਰ ਜਿਹੜੇ ਹੈਗੇ ਨੇ ਉਹ ਸ਼ਾਰਦਾ ਦੇ ਨਾਲ ਜਿਹੜੇ ਸਾਂਝੇ ਨੇ ਤੇ 12 ਜਿਹੜੇ ਹੈਗੇ ਨੇ ਉਹ ਕਾਫੀ ਮਿਲਦੇ ਜੁਲਦੇ ਹਨ। ਟਾਕਰੀ ਤੇ ਜਿਹੜੇ ਗੁਰਮੁਖੀ ਹੈਗੀ ਆ, ਉਹ ਜ਼ਿਆਦਾ ਮਿਲਦੀ ਹੈ ਕੰਪੈਰੀਜ਼ਨ ਟੂ ਅਗਰ ਦੇਖਿਆ ਜਾਵੇ ਤਾਂ ਸ਼ਾਰਦਾ ਤੇ ਗੁਰਮੁਖੀ ਦੇ, ਠੀਕ ਹੈ। ਹੁਣ ਗੁਰਮੁਖੀ ਤੇ ਜੇਕਰ ਟਾਕਰੀ ਦੇਖਿਆ ਜਾਵੇ ਤਾਂ ਇਹ ਦੋਨੇ ਨਾ ਭੈਣਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈਗਾ ਵਾ। ਤੇ ਜਿਹੜੇ ਅੱਖਰ ਸਾਂਝੇ ਮਿਲਦੇ ਨੇ ਉਹਨਾਂ ਦੇ, ਉਹਨਾਂ ਸਾਰਿਆਂ ਦੇ ਬਾਰੇ ਇੱਥੇ ਦੱਸਿਆ ਹੈ, ਊੜਾ, ਹਾਹਾ, ਖੱਖਾ, ਗੱਗਾ, ਘੱਗਾ, ਟੈਂਕਾ, ਠੱਠਾ, ਡੱਡਾ, ਇਹ ਸਾਰੇ। ਪੰਜ ਜਿਹੜੇ ਨੇ ਉਹ ਕਾਫੀ ਮਿਲਦੇ ਨੇ ਤੇ ਉਹਨਾਂ ਦੇ ਬਾਰੇ ਵੀ ਇੱਥੇ ਦੱਸਿਆ ਆ ਵਾ। 6 ਕੁਝ ਕੁਝ ਮਿਲਦੇ ਨੇ, ਜੋ ਕਿ ਉਹ ਵੀ ਦੱਸੇ ਨੇ, ਤੇ 8 ਜਿਹੜੇ ਹੈਗੇ ਨੇ ਉਹ ਬਿਲਕੁਲ ਹੀ ਇਸ ਦੇ ਵਿੱਚ ਨਹੀਂ ਮਿਲਦੇ ਹੈਗੇ। ਇਸ ਤੋਂ ਇਲਾਵਾ ਬ੍ਰਹਮੀ ਤੋਂ ਵਿਕਸਿਤ ਕਹਿੰਦੇ ਗੁਰਮੁਖੀ ਮੰਨੀ ਜਾਂਦੀ ਹੈ। ਹੁਣ ਜਿਹੜਾ ਮੇਨ ਅਗਰ ਅਸੀਂ ਦੇਖਦੇ ਹਾਂ ਨਾ, ਦੇਖੋ ਇੱਥੇ ਅਰਧ ਨਾਗਰੀ ਉਹਨਾਂ ਨੇ ਕਿਹਾ ਹੈ ਨਾ, ਅਰਧ ਨਾਗਰੀ ਜਿਹੜੀ ਹੈਗੀ ਹੈ ਉਸ ਦਾ ਵੀ ਮੇਲ ਇੱਕ ਤਰੀਕੇ ਦੇ ਨਾਲ ਬ੍ਰਹਮੀ ਦੇ ਨਾਲ ਹੀ ਕਿਤੇ ਨਾ ਕਿਤੇ ਮਿਲਦਾ ਜੁਲਦਾ ਹੈਗਾ। ਤੇ ਮੇਨ ਸਾਡੀ ਅਗਰ ਉਹਨਾਂ ਨੇ ਇੱਕ ਪੂਰਾ ਡਾਇਰੈਕਟ ਗੱਲ ਨਹੀਂ ਨਾ ਕਹੀ, ਉਹਨਾਂ ਨੇ ਘੁਮਾ ਕੇ ਗੱਲ ਕਹਿ ਦਿੱਤੀ ਸੀ ਅਰਧ ਨਾਗਰੀ ਦੇ ਬਾਰੇ। ਬਟ ਅਗਰ ਵੇਖਿਆ ਜਾਵੇ ਤਾਂ ਸਾਡਾ ਜਿਹੜਾ ਗੁਰਮੁਖੀ ਹੈਗੀ ਹੈ ਉਸ ਦਾ ਵਿਕਾਸ ਜਿਹੜਾ ਹੈਗਾ ਬ੍ਰਹਮੀ ਤੋਂ। ਕਿਵੇਂ? ਦੇਖੋ, ਪਹਿਲਾਂ ਬ੍ਰਹਮੀ ਆਈ, ਬ੍ਰਹਮੀ ਤੋਂ ਗੁਪਤ ਲਿਪੀ ਚੱਲੀ, ਗੁਪਤ ਲਿਪੀ ਤੋਂ ਅੱਗੇ ਕੁਟਿਲ ਆ ਗਈ। ਕੁਟਿਲ ਤੋਂ ਅੱਗੇ ਸਿੱਧ ਮਾਤਰਿਕਾ, ਨਾਮ ਸੁਣਿਆ ਹੀ ਹੋਏਗਾ ਤੁਸੀਂ, ਸਿੰਧ ਜਿਹੜੀ ਹੈਗੀ ਆ ਉਹ ਆ ਗਿਆ। ਇਸ ਤੋਂ ਇਲਾਵਾ ਉਸ ਤੋਂ ਅੱਗੇ ਸ਼ਾਰਦਾ ਨਿਕਲੀ, ਸ਼ਾਰਦਾ ਤੋਂ ਬਾਅਦ ਟਾਕਰੀ ਤੇ ਨਾਲ ਹੀ ਫਿਰ ਜਿਹੜੀ ਹੈਗੀ ਸੀ ਗੁਰਮੁਖੀ ਇੱਥੋਂ ਜਿਹੜੀ ਹੈਗੀ ਸੀ ਨਿਕਲੀ ਸੀ। ਸੋ ਇਸ ਤਰੀਕੇ ਦੇ ਨਾਲ ਇਹ ਕੀ ਹੈਗਾ ਵਾ, ਇੱਕ ਲਾਈਨ ਟੂ ਲਾਈਨ ਜਿਹੜਾ ਹੈਗਾ ਵਾ ਇੱਥੇ ਚੱਲਦਾ ਹੈਗਾ ਵਾ। ਇਹ ਜਿਹੜੇ ਲਿਪੀਆਂ ਵਾਲਾ ਚੈਪਟਰ ਹੈ ਨਾ, ਬਹੁਤ ਲੰਬਾ ਹੈ, ਬਹੁਤ ਘੁਮਾ ਘੁਮਾ ਕੇ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਡਾਇਰੈਕਟ ਕੋਈ ਹਜੇ ਤੱਕ ਕਿਸੇ ਨੇ ਦੱਸਿਆ ਨਹੀਂ ਹੈਗਾ ਡਾਇਰੈਕਟ ਕਿ ਲਿਪੀ ਜਿਹੜੀ ਹੈਗੀ ਹੈ ਉਹ ਕਿੱਥੋਂ ਨਿਕਲੀ ਹੈ। ਮੇਨ ਜਿਹੜੀ ਹੈਗੀ ਹੈ, ਜ਼ਿਆਦਾਤਰ ਅਸੀਂ ਬ੍ਰਹਮੀ ਜਿਹੜੀ ਹੈਗੀ ਹੈ ਉੱਥੋਂ ਅਸੀਂ ਕਈ ਪੜ੍ਹਦੇ ਹਾਂ ਤੇ ਕਈ ਦੂਸਰੇ ਜਿਹੜੇ ਹੈਗੇ ਨੇ ਉਹਨਾਂ ਤੋਂ ਪੜ੍ਹਦੇ ਨੇ। ਬਾਕੀ ਹਜੇ ਇਸ ਦਾ ਥੋੜ੍ਹਾ ਬਹੁਤਾ ਚੈਪਟਰ ਰਹਿੰਦੇ ਨੇ, ਤੋ ਉਹ ਜਿਹੜਾ ਹੈਗਾ ਮੈਂ ਨੈਕਸਟ ਦੇ ਵਿੱਚ ਕਰਵਾਵਾਂਗੀ। ਤੇ ਇਸ ਤੋਂ ਇਲਾਵਾ ਅਸੀਂ ਵਿਆਕਰਨ ਵਾਲਾ ਜਿਹੜਾ ਟੌਪਿਕ ਹੈਗੇ ਨੇ, ਜਿਸ ਦੇ ਵਿੱਚ ਅਸੀਂ ਪੜ੍ਹਨਾ ਨੇ ਸਵਾਧੀਨ, ਪਰਾਧੀਨ, ਇਸ ਤੋਂ ਇਲਾਵਾ ਜਿਹੜੀਆਂ ਕਿਰਿਆਵਾਂ ਹੁੰਦੀਆਂ ਨੇ, ਕਾਲਕੀ, ਅਕਾਲਕੀ, ਸੰਭਾਵਕ, ਗਤੀਵਾਚਕ, ਸਹਾਇਕ ਕਿਰਿਆ ਜਿਹੜੀਆਂ ਉਹਨਾਂ ਦੇ ਬਾਰੇ। ਸੋ ਉਹਨਾਂ ਦੇ ਰੂਲਸ ਵਗੈਰਾ ਜਿਹੜੇ ਹੈਗੇ ਨੇ ਉਹ ਲੈ ਕੇ ਥੋੜ੍ਹਾ ਜਿਹਾ ਸਮਝਾਵਾਂਗੀ ਕਿਸ ਤਰੀਕੇ ਦੇ ਨਾਲ ਇਹ ਕੰਮ ਕਰਦੇ ਨੇ, ਕਿ ਇੱਕ ਵਾਰੀ ਤੁਹਾਨੂੰ ਪੂਰੇ ਦਾ ਪੂਰਾ ਪੱਲੇ ਜਿਹੜਾ ਹੈਗਾ ਵਾ ਉਹ ਪੈ ਜੇ, ਠੀਕ ਹੈ। ਸੋ ਬਾਕੀ ਇਹ ਉੱਤੋਂ ਉੱਤੋਂ ਇਹ ਜਿਹੜਾ ਟੌਪਿਕ ਹੈਗਾ ਮੈਂ ਕਰਵਾਇਆ ਹੈ ਕਿ ਕੁਝ ਚੀਜ਼ਾਂ ਉਹਨਾਂ ਨੇ ਦੱਸੀਆਂ ਨੇ ਉਹਨਾਂ ਤੋਂ, ਤੇ ਡਿਟੇਲਸ ਦੇ ਵਿੱਚ ਜਿਹੜਾ ਹੈਗਾ ਅਸੀਂ ਬਾਅਦ ਦੇ ਵਿੱਚ ਇੱਥੇ ਕਰਾਂਗੇ ਇਸ ਨੂੰ ਹੋਰ ਡਿਟੇਲਸ ਦੇ ਵਿੱਚ ਮੈਂ ਥੋੜ੍ਹਾ ਲੈ ਕੇ ਬਾਅਦ ਵਿੱਚ ਜਿਹੜਾ ਹੈਗਾ ਵਾ ਤੁਹਾਨੂੰ ਦੱਸਾਂਗੀ, ਠੀਕ ਹੈ। ਸੋ ਵੀਡੀਓ ਦੇਖਦੇ ਰਹੋ। Thank you.